ਕਰ ਨੂੰ ਗੁਰਬਤ ਦੇ ਵਿੱਚੋਂ ਕੱਢਣ ਦੇ ਇਰਾਦੇ ਦੇ ਨਾਲ ਸਹੀਲੀ ਦੇ ਕਹਿਨ ਤੇ ਉਹ ਮਾਨੀ ਪੰਜਾਬ ਦੀ ਲੜਕੀ ਜਿਸ ਦਾ ਦੂਸਰਾ ਜਨਮ ਹੋਇਆ ਦਰਸ਼ਨ ਮਸਕਟ ਦੇ ਵਿੱਚ ਜੋ ਹੱਡ ਬੀਤੀ ਇਸ ਨੇ ਸੁਣਾਈ ਹੈ ਇਹ ਸੁਣ ਕੇ ਤੁਹਾਡੇ ਵੀ ਲੁਕੰਡੇ ਖੜੇ ਹੋ ਜਾਣਗੇ ਘੁੱਟ ਪਾਰ ਕਰਕੇ 12 ਘੰਟੇ ਕੰਮ ਕਰਵਾਇਆ ਜਾਂਦਾ ਸੀ ਤੇ ਇੱਕ ਮਹੀਨਾ ਤਾ ਸਿਰਫ ਪਾਣੀ ਪੀ ਕੇ ਹੀ guzara ਕੀਤਾ ਜਿਸ ਤੋਂ ਬਾਅਦ ਸੰਸੀਚੇਵਾਲ ਦੀ ਯਤਨਾ ਸਦਕਾ ਇਹ ਆਪਣੇ ਘਰ ਪਹੁੰਚੀ ਤੇ ਇਸ ਦਾ ਇੱਥੇ ਆ ਕੇ ਦੂਜਾ ਜਨਮ ਹੋਇਆ ਮਸਕਟੂਮਾਨ ਤੋਂ ਪਰਤੀ ਜਲੰਧਰ ਜ਼ਿਲ੍ਹੇ ਦੀ ਰਹਿਣ ਵਾਲੀ ਲੜਕੀ ਜਿਸ ਨੇ ਹੱਡ ਬੀਤੀ ਸੁਣਾਉਂਦਿਆ ਕਿ ਹੈ ਕਿ 15 ਜੂਨ ਅਮ੍ਰਿਤਸਰ ਹਵਾਈ ਅੱਡੇ ਤੋਂ ਮੁੰਬਈ ਗਈ ਤੇ ਫਿਰ ਉੱਥੋਂ ਮਸਕਟ ਰੋਜ਼ਾਨਾ ਉੱਥੇ ਕੁੱਟਮਾਰ ਹੁੰਦੀ ਸੀ ਖਾਣਾ ਵੀ ਢੰਗ ਨਾਲ ਨਹੀਂ ਮਿਲਦਾ ਸੀ ਕਿਸੇ ਤਰੀਕੇ ਸੰਤ ਸੀਚੇ ਵਾਲ ਤੱਕ ਪਰਿਵਾਰ ਨੇ ਪਹੁੰਚ ਕੀਤੀ ਹੈ ਜਿਨ੍ਹਾਂ ਦੇ ਯਤਨਾ صدਕਾ ਕੁੜੀ ਘਰ ਪਹੁੰਚੀ ਹੈ ਉਸ ਦਾ ਕਹਿਣਾ ਹੈ ਕਿ ਏਜੰਟਾਂ ਦੇ ਡਰ ਕਾਰਨ ਉਹ ਕਿਵੇਂ ਕਿਵੇਂ ਦਿਨ ਕੱਟ ਰਹੀ ਸੀ ਉਸ ਨੂੰ ਵੀ ਪਤਾ ਹੈ ਜਿਸ ਦਫਤਰ ਦੇ ਵਿੱਚ ਉਸ ਨੂੰ ਰੱਖਿਆ ਗਿਆ 10 ਤੋਂ ਬਾਅਦ ਉੱਥੇ ਹੋਰ ਕੁੜੀਆਂ ਸਨ ਜੋ ਉਸੇ ਤਰੀਕੇ ਆਪਣੇ ਆ ਦੇ ਸ਼ਿਕਾਰ ਹੋ ਕੇ ਇੱਥੇ ਫਸ ਚੁਕੀਆਂ ਸਨ ਲੜਕੀ ਦਾ ਦਾਵਾ ਹੈ ਕਿ ਉੱਥੇ ਲੜਕੀਆਂ ਤੇ ਬੇਇਤਹਾਸ਼ਾ ਤਸ਼ੱਦਦ ਹੁੰਦਾ ਤੇ ਗਲਤ ਕੰਮ ਦੇ ਲਈ ਵੀ ਮਜਬੂਰ ਕੀਤਾ ਜਾਂਦਾ ਹੈ 5 ਮਹੀਨੇ ਤੱਕ ਉਸਨੇ ਨਰਕ ਭੋਗਿਆ ਤੇ ਹੁਣ ਸੰਤ ਸੀਚੇਵਾਲ ਦੇ ਯਤਨਾ ਸਦਕਾ ਉਹ ਇੱਥੇ ਆਈ ਹੈ ਤੇ ਉਸਨੇ ਫਰਜ਼ੀ ਏਜੰਟਾ ਦੇ ਵਿੱਚ ਚਾਂਸ ਦੇ ਵਿੱਚ ਨਾ ਆਂਦੀ ਕੁੜੀਆਂ ਨੂੰ ਅਪੀਲ ਕੀਤੀ ਹੈ ਤੇ ਉਧਰ ਹੀ ਪੀੜਤ ਪਰਿਵਾਰ ਦੇ ਵੱਲੋਂ ਸੰਤ ਸੀਚੇਵਾਲ ਤੱਕ ਅਗਸਤ ਮਹੀਨੇ ਚ ਪਹੁੰਚ ਕੀਤੀ ਗਈ ਜਿਨ੍ਹਾਂ ਦੇ ਵੱਲੋਂ ਭਾਰਤ ਨੂੰ ਜਿਨ੍ਹਾਂ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਭਾਰਤ ਦੇ ਵਿਦੇਸ਼ ਮੰਤਰਾਲੇ ਨੂੰ ਪੱਤਰ ਲਿਖਿਆ ਗਿਆ ਤੇ ਉਹਨਾਂ ਦੇ ਯਤਨਾ ਸਦਕਾ ਹੀ ਕੁੜੀ ਦੀ ਘਰ ਵਾਪਸੀ ਹੋਈ ਹੈ ਮੈਂ 6ਵੇਂ ਮਹੀਨੇ ਦੀ 15 ਤਰੀਕ ਨੂੰ ਗਈ ਸੀਗੀ ਮੇਰੀ ਅੰਮ੍ਰਿਤਸਰ ਤੋਂ ਬੰਬੇ ਦੀ ਸੀਗੀ ਸਟੇ ਸਟੇ ਤੋਂ ਬਾਅਦਾ ਸਿੱਧੀ ਸਟੇ ਬੰਬੇ ਤੋਂ ਸਿੱਧੀ ਮਾਸਕਟ ਦੀ ਮਾਸਕਟ ਤੋਂ ਗਾਮ ਹੈ ਜਦੋਂ ਮਾਸਕਟ ਉੱਤਰੇ ਤੇ ਮੈਨੂੰ ਟੈਕਸੀ ਵਾਲੇ ਨੇ ਮੇਰੀ ਫੋਟੋ ਦਿਖਾਈ ਮੈਨੂੰ ਸੋਚ ਮੈਨੂੰ ਕਹਿੰਦੇ ਵੀ ਤੁਹਾਡੇ ਆਫਿਸ ਨਾਲ ਨੇ ਭੇਜੀ ਆ ਮੈਂ ਉਹਦੇ ਨਾਲ ਬੈਠ ਦੇਣੀ ਸੀ ਕਿ ਮੈਂ ਕਹਿੰਦੀ ਮੈਂ ਰਹੀ ਪਹਿਲਾਂ ਮੈਡਮ ਨਾਲ ਗੱਲ ਕਰਵਾ ਦਉ ਹਨਾ ਤੇ ਮੈਂ ਉਹਨਾਂ ਨਾਲ ਟੈਕਸੀ ਨਾਲ ਬੈਠ ਗਈ ਮੈਂ ਕਹਾਂ ਚਲੋ ਠੀਕ ਆ ਮੈਂ ਬੈਠ ਜਾਂਦੀ ਆ ਤੇ ਉਸ ਤੋਂ ਬਾਅਦ ساری ਰਾਤ ਬਣੀ ਲੱਗ ਗਈ ਸੀਗੀ ਮੈਨੂੰ ਉੱਥੇ ਤੱਕ ਪਹੁੰਚਦੇ ਆ 3 ਵਜੇ ਮੈਨੂੰ ਜਾ ਕੇ ਉਹਨਾਂ ਨੇ ਪਹੁੰਚਾਇਆ ਉੱਥੇ ਜਦੋਂ ਮੈਂ ਅਫਰ ਉਹਨਾਂ ਨੇ ਜਾਣਦੇ ਨੇ ਮ ਪਾਸਵਰਡ ਵੀ ਪਾਸਵਰਡ ਵੀ ਫੋਨ ਵੀ ਫੜ ਲਿਆ ਸੀਗਾ ਮੇਰਾ ਤੇ ਉਸ ਤੋਂ ਬਾਅਦ ਸਵੇਰ ਨੂੰ ਮੈਨੂੰ ਆਫਿਸ ਲੈ ਕੇ ਗਏ ਆਫਿਸ ਤੋਂ ਬਾਅਦ ਮੈਨੂੰ ਕਹਿੰਦੇ ਵੀ ਫੈਮਿਲੀ ਆਉਗੀ ਤੁਹਾਨੂੰ ਸਿਲੈਕਟ ਕਰਾਗੀ ਤੇ ਫਿਰ ਤੁਸੀਂ ਆਪਣੀ ਫੈਮਿਲੀ ਚ ਕੰਮ ਕਰੋਗੇ ਮੈਂ ਕਿਹਾ ਠੀਕ ਹੈ ਫਿਰ ਮੈਨੂੰ ਹੌਲੀ ਹੌਲੀ ਉੱਥੋਂ ਦੇ ਮਾਹੌਲ ਜਿੱਦਾਂ ਥੋੜਾ ਪਤਾ ਲੱਗਾ ਵੀ ਇੱਥੋਂ ਦਾ ਮਾਹੌਲ ਥੋੜਾ ਖਰਾਬ ਨੇ ਤੇ ਫਿਰ ਮੈਨੂੰ ਹੌਲੀ ਹੌਲੀ ਪਤਾ ਫੇਕ ਫੈਮਿਲੀ ਚ ਭੇਜਿਆ ਤੇ ਉਹਨਾਂ ਨੇ ਮੈਨੂੰ ਵਾਪਸ ਭੇਜ ਦਿੱਤਾ ਉਹ ਕਹਿੰਦੇ ਵੀ ਸਾਨੂੰ ਸਮਝ ਨਹੀਂ ਲੱਗਦੀ ਵੀ ਕੰਮ ਸਹੀ ਕਰਦੀ ਆ ਵੀ ਪਰ ਸਾਨੂੰ ਸਮਝ ਨਹੀਂ ਲੱਗਦੀ ਫਿਰ ਉਹ ਫਿਰ ਛੱਡ ਕੇ ਦੋ ਤਿੰਨ ਫੈਮਲੀਾਂ ਮੈਂ ਚੇਂਜ ਕੀਤੀਆਂ ਉਸ ਤੋਂ ਬਾਅਦ ਮੈਨੂੰ ਉਹਨਾਂ ਨੇ ਮਾਰਕੁੱਟ ਕੀਤੀ ਕਿ ਤੂੰ ਵਾਪਸ ਆ ਰਹੀ ਹੈ ਮੈਂ ਕਿਹਾ ਮੈਂ ਖੁਦ ਲਈ ਆਪ ਨਹੀਂ ਆ ਰਹੀ ਕੋ ਮੈਨੂੰ ਛੱਡ ਕੇ ਜਾ ਰਹੇ ਆ ਉਹਨਾਂ ਨੇ ਮੇਰੀ ਮਾਰਕੁੱਟ ਕੀਤੀ ਜਦੋਂ ਉੱਥੇ ਉਸ ਤੋਂ ਬਾਅਦ ਫਿਰ ਮੈਨੂੰ ਨਾ ਫੈਮਲੀ ਚ ਇੱਕ ਚ ਭੇਜ ਦਿੱਤਾ ਤੇ ਮੈਨੇ ਉੱਥੇ ਮੈਨੂੰ ਉਹ ਵੀ ਫੈਮਲੀ ਮੀਨਿੰਗ ਤਾਂ ਪਰੇਸ਼ਾਨ ਬਹੁਤ ਕਰਦੀ ਸੀਗੀ ਤੇ ਉਸ ਤੋਂ ਬਾਅਦ ਫਿਰ ਮੈਨੂੰ ਜਦੋਂ ਮਾਰਿਆ ਮੈਨੂੰ ਹਫ਼ਤਾ ਇੱਕ ਫੋਨ ਵੀ ਨਹੀਂ ਦਿੱਤਾ ਸੀਗਾ ਨਾ ਮੇਰੇ ਘਰ ਦੇ ਨਾਲ ਗੱਲ ਕਰਵਾਈ ਸੀਗੀ ਫਿਰ ਮੈਨਾਂ ਨੂੰ ਕਹਾਂ ਕਿ ਮੇਰੇ ਘਰ ਜਾਣਾ ਗੱਲ ਕਰਵਾ ਦੋ ਕਿ ਮੇਰੀ ਮੰਮਾ ਨਹੀਂ ਠੀਕ ਹੈਗੇ ਫਿਰ ਬੋਸ ਨੇ ਕਰਵਾਈ ਨਹੀਂ ਸੀਗੀ ਉੱਥੇ ਮੈਨੂੰ ਉਹਨਾਂ ਦਾ ਖਾਣਾ ਮੀਨਿੰਗ ਥੋੜਾ ਡਿਫਰੈਂਟ ਸੀ ਚਿਕਨ ਵਗੈਰਾ ਸੀਗਾ ਖਾਂਦੇ ਮੈਨਾਂ ਮੈਂ ਖਾਂਦੇ ਨਹੀਂ ਸੀਗੀ ਤੇ ਮੈਂ ਪਾਣੀ ਦੇ ਸਿੱਤੇ ਮੀਨਿੰਗ ਆਪਣਾ 1 ਮਹੀਨਾ ਜਸਟ ਕੀਤਾ ਮੈਨੂੰ ਮੈਨ ਨਹੀਂ ਸੀ ਕਿ ਮੈਂ ਖੁਦ ਲਈ ਇਹ ਵੀ ਕੰਮ ਨਹੀਂ ਸੀ ਕਰਨਾ ਚਾਹੁੰਦੀ ਕਿ ਮੈਂ ਫੈਮਿਲੀ ਚੋਂ ਇਦਾਂ ਨਿਕਲਾਂਗੀ ਪਰ ਮੈਨੂੰ ਆਪਣੇ ਤੇ ਖੁਦ ਤੇ ਯਕੀਨ ਨਹੀਂ ਸੀਗਾ ਕਿ ਮੈਂ ਇਹ ਕੰਮ ਕਰ ਲਵਾਂਗੀ ਸਿਚਲ ਜੀ ਦੇ ਪਾਪਾ ਜੀ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੈਨੂੰ ਮੇਰੀ ਹੈਲਪ ਕੀਤੀ ਕਿ ਮੈਂ ਇੱਥੋਂ ਤੱਕ ਪਹੁੰਚੀ। ਇਸੇ ਬੇਨਤੀ ਕਰਨਾ ਚਾਹੁੰਨੇ ਹਾਂ ਕਿ ਜੋ ਖਾਸ ਕਰਕੇ ਮਾਸਕਟ ਦੁਬਈ ਦਾ ਇਹਨਾਂ ਮੁਲਕਾਂ ਦੇ ਵਿੱਚ ਲੜਕੀਆਂ ਨੂੰ ਕੰਮ ਕਰਨ ਵਾਸਤੇ ਭੇਜਦੇ ਆ ਉਹਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਹੈਗਾ ਉਹ ਉਹ ਫਰਾਡ ਜਿਹੜਾ ਹੈ ਉਹ ਹੁੰਦਾ ਇਹਾ ਕਰਕੇ ਮਗਰੋਂ ਮਾਂ-ਬਾਪ ਵੀ ਜਿਹੜੇ ਹੈ ਉਹਨਾਂ ਨੂੰ ਵੀ ਤਕਲੀਫ ਹੁੰਦੀ ਆ ਪਰਿਵਾਰ ਨੂੰ ਵੀ ਤੇ ਬੱਚਿਆਂ ਨੂੰ ਵੀ ਜਾ ਕੇ ਤਕਲੀਫ ਹੁੰਦੀ ਆ ਤੋਂ ਸਾਡੀ ਹੱਥ ਜੋੜ ਕੇ ਬੇਨਤੀ ਆ ਆਪਣੀਆਂ ਲੜਕੀਆਂ ਨੂੰ ਇਹਨਾਂ ਮੁਲਕਾਂ ਦੇ ਵਿੱਚ ਨਾ ਭੇਜੋ ਕਿ ਉੱਥੇ ਜਾ ਕੇ ਇਹਨਾਂ ਦਾ ਨਾਲ ਵਧੀਆ ਬਿਹੇਵ ਨਹੀਂ ਹੁੰਦਾ ਬਹੁਤ ਮਸਲੇ ਅੱਗੇ ਵੀ ਆ ਚੁੱਕੇ ਆ ਇਹ ਲੜਕੀ ਵੀ ਜਿਹੜੀ ਆ ਉਹ ਜੂਨ ਦੇ ਵਿੱਚ ਗਈ ਸੀ ਤੇ ਇਹ 13 ਅਗਸਤ ਨੂੰ ਸਾਡੇ ਕੋਲ ਪਹੁੰਚੇ ਸੀ ਤੇ 25 ਦੇ ਇਧਾਂ ਦੀ ਵਾਪਸੀ ਹੋ ਗਈ ਸੀ ਸਾਨੂੰ ਮਾਰੇ ਕਿਰਪਾ ਕਰਨੇ ਬੱਚੇ ਆਪਣੇ ਘਰ ਸੁਖੀ ਬੈਠਣ ਪਰ ਇਹ ਜਿਸ ਤਰ੍ਹਾਂ ਦੇ ਲਗਾਤਾਰ ਸੀ ਇਹ तकरीबन 100 ਤੋਂ ਉੱਪਰ ਜਿਹੜੀ ਹੈ ਲੜਕੀਆਂ ਵਾਪਸ ਜਿਹੜਾ ਹੈ ਉਮਰਾ ਚੁਕਿਆਂ ਜਿਹਦੇ ਨਾਲ ਅਸੀਂ ਧੰਨਵਾਦ ਕਰਦੇ ਆ ਵਿਦੇਸ਼ ਮੰਤਰਾਲੇ ਦਾ ਅੰਬੈਸੀ ਦਾ ਤੇ ਜਿਨ੍ਹਾਂ ਨੇ ਇਸ ਕਾਰਜ ਦੇ ਵਿੱਚ ਸਹਿਯੋਗ ਦਿੱਤਾ ਸੋ ਅਸੀਂ ਫਿਰ ਦੁਬਾਰਾ ਬੇਨਤੀ ਕਰਦੇ ਆ ਕਿ ਇਸ ਤਰ੍ਹਾਂ ਬਾਹਰ ਆਪਣੇ ਬੱਚਿਆਂ ਨੂੰ ਨਾ ਭੇਜੋ ਉੱਥੇ ਇਹ ਬਹੁਤਾ ਇਹ ਆ ਕਿ ਜਿਹੜੇ ਉੱਥੇ ਬੱਚੇ ਫਸ ਜਾਂਦੇ ਆ ਉਹ ਆਪਣੇ ਕਿਸੇ ਰਿਸ਼ਤੇਦਾਰ ਨੂੰ ਸਾਖਸ਼ਣਬੰਦੀ ਨੂੰ ਇਹ ਕਹਿ ਕੇ ਕਿ ਤੁਹਾਨੂੰ ਉੱਥੇ ਚੰਗੀਆਂ ਤਨਖਾਹਾਂ ਦਵਾਵਾਂਗੇ ਤੁਹਾਨੂੰ ਘਰਾਂ ਚ ਕੰਮ ਕਰਨ ਨੂੰ ਮਿਲੇਗਾ ਪਰ ਉੱਥੇ ਸਾਰਾ ਕੁਝ ਹੋਉਂਦਾ ਨਹੀਂ ਉਹ ਇਹ ਗਲਤ ਢੰਗ ਦੇ ਨਾਲ ਲੈ ਗਏ ਜਾਂਦੇ ਆ ਤੇ ਗਲਤ ਜਿਹੜੇ ਹੈ ਤਰੀਕੇ ਦੇ ਨਾਲ ਉਹ ਅਰਬ ਮੁਲਕਾਂ ਦੇ ਵਿੱਚ ਇੱਥੇ ਇਹਨਾਂ ਦੇ ਨਾਲ ਮਿਸਬਿਹੇਵ ਹੁੰਦਾ ਸੋ ਇਹਦੇ ਵਾਸਤੇ ਅਸੀਂ ਬੇਨਤੀ ਕਰਾਂਗੇ ਫਿਰ ਦੁਬਾਰਾ ਇਹ ਵਾਰ-ਵਾਰ ਜਿਹੜਾ ਹੈ ਇਸ ਗੱਲ ਨੂੰ ਅਨਗੋਲ ਕੇ ਸੀ ਬਾਹਰ ਜਾਣੇ ਆ ਤੇ ਮਗਰੂ ਫਸ ਜਾਂਨੇ ਆ ਫਿਰ ਬਹੁਤ ਤਕਲੀਫ ਹੁੰਦੀ ਆ ਇਸ ਵਾਸਤੇ ਸੀ ਇਹਨਾਂ ਮੁਲਕਾਂ ਦੇ ਵਿੱਚ ਨਾ ਆਪ ਜਾਈਏ ਤੇ ਨਾ ਆਪਣੇ ਬੱਚਿਆਂ ਨੂੰ ਭੇਜੀਏ ਖਾਸ ਕਰਕੇ ਲੜਕੀਆਂ ਵਾਸਤੇ ਤਾਂਬਾ